ਸਮਾਣਾ ਦੇ ਬੜੇਚਾ ਪੱਤੀ ਦੇ ਵਿੱਚ ਇੱਕ ਘਰ ਦੇ ਵਿੱਚ ਅੱਗ ਲੱਗੀ ਹੈ। ਅੱਗ ਲੱਗਣ ਦਾ ਕਾਰਨ ਦੱਸਿਆ ਗਿਆ ਹੈ ਵੀ ਜਿਹੜਾ ਮਕਾਨ ਦਾ ਮਾਲਿਕ ਸੀ, ਉਹਨੇ ਆਪਣਾ ਮੋਬਾਈਲ ਚਾਰਜ ਲਾਇਆ ਸੀ, ਚਾਰਜਿੰਗ ਹੋ ਜੇ ਬਿਜਲੀ ਨਾਲ ਇੱਕਦਮ ਹੀ ਬਲਾਸਟ ਹੁੰਦਾ ਹੈ ਔਰ ਇੱਕਦਮ ਕਮਰਿਆਂ ਦੇ ਵਿੱਚ ਅੱਗ ਲੱਗੀ ਹੈ। ਸੂਚਨਾ ਫਾਇਰ ਬ੍ਰਿਗੇਡ ਨੂੰ ਦੇਈ, ਫਾਇਰ ਬ੍ਰਿਗੇਡ ਪੰਜ ਮਿੰਟ ਬਾਅਦ ਹੀ ਉੱਥੇ ਪਹੁੰਚ ਗਈ ਹੈ ਔਰ ਕਰੀਬ ਪੌਣ ਘੰਟੇ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਲੇਕਿਨ ਇਸ ਪਰਿਵਾਰ ਦੇ ਵਿੱਚ ਪੰਜ ਕੁੜੀਆਂ, ਉਸ ਪਰਿਵਾਰ ਦੀ ਇੱਕ ਪੰਜ ਬੇਟੀਆਂ ਹੈ। ਹਾਲਾਤ ਇੰਨੇ ਮਾੜੇ, ਘਰ ਦਾ ਸਭ ਕੁਝ ਜਲ ਕੇ ਸੁਆਹ ਹੋ ਗਿਆ ਹੈ। ਰੋ ਰੋ ਕੇ ਬੁਰਾ ਹਾਲ ਹੈ, ਬੇਟੀਆਂ ਬੇਹੋਸ਼ ਹੋ ਰਹੀ ਹੈ। ਲੇਕਿਨ ਅੱਗ ਲੱਗਣ ਨਾਲ ਭਾਰੀ ਨੁਕਸਾਨ ਇਸ ਪਰਿਵਾਰ ਗਰੀਬ ਦਾ ਹੋਇਆ ਹੈ। ਫਾਇਰ ਬ੍ਰਿਗੇਡ ਨੇ ਤੁਰੰਤ ਅੱਗ ਤੇ ਕਾਬੂ ਪਾਇਆ, ਲੇਕਿਨ ਫਿਰ ਵੀ ਨੁਕਸਾਨ ਹੈ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਬਾਜ਼ਾਰ ਤੋਂ ਆ ਰਿਹਾ ਸੀ ਜੀ, ਰਾਜਪੂਤ ਵੀਰ ਦਾ ਭਗਾ ਰਹੇ, ਨਾਂ ਨੀ ਮੈਨੂੰ ਪਤਾ ਹੈਗਾ। ਮੈਂ ਪੱਠੇ ਪੈਸਾ ਉਹਦੇ ਪੱਟ ਹੈ ਗੁਰਦਿਆਲੇ ਨਾਮ ਇਹਦਾ ਜੀ, ਜਿਹਦਾ ਗਰੀਬ ਦਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਗੁਰਦਿਆਲ ਗੁਰਦਿਆਲੇ
ਮੇਰਾ ਭਰਾ ਭਰਾ ਖੁਦ ਮੈਂ ਆਣ ਕੇ ਅੱਗ ਬੁਝਾਉਣੀ ਸ਼ੁਰੂ ਕੀਤੀ ਹੈ। ਉਸ ਤੋਂ ਬਾਅਦ ਅੱਗ ਬੁਝਾਉਣ ਨੂੰ ਜੀ ਪੱਚੀ ਤੋਂ ਤੀਹ ਮਿੰਟ, ਅੱਧਾ ਘੰਟਾ ਮੰਨ ਕੇ ਚੱਲੋ।
ਕਿੰਨਾ ਟਾਈਮ ਲੱਗਿਆ ਅੱਗ ਲੱਗ ਬੁਝਾਉਣ में?
ਅੱਗ ਬੁਝਾਉਣਾ, ਸਾਰਾ ਕੁਝ ਸੜ ਕੇ ਲੈਂਟਰ ਤੱਕ ਜੀ ਖੜ ਕੇ ਸੁਆਹ ਹੋ ਚੁੱਕਿਆ ਹੈ, ਕੁਝ ਨਹੀਂ।
ਸਾਰਾ ਕੁਝ ਸੜ ਸਾਰਾ ਕੁਝ।
ਗੁਰਦਿਆਲ ਬੜੇਚਾ ਜੀ। ਫੋਨ ਨੂੰ ਕੁਛ ਨਹੀਂ, ਚਾਰਜ ਲਾਇਆ ਸੀ ਦੋ ਮਿੰਟ।
ਦੋ ਮਿੰਟ ਪਹਿਲਾਂ?
ਹਾਂ, ਦੋ ਮਿੰਟ ਪਹਿਲਾਂ ਲਾਇਆ ਸੀ ਚਾਰਜ।
ਉਸਕੇ ਬਾਅਦ?
ਉਸ ਤੋਂ ਬਾਅਦ ਫਿਰ ਤਾਂ ਅੱਗ ਦੇਖੀ, ਅੱਗ ਲੱਗੀ ਹੋਈ।
ਬਸ ਦੋ ਮਿੰਟ ਬਾਅਦ ਲੱਗ ਗਈ ਹੈ?
ਲੱਗੀ।
ਮੋਬਾਈਲ ਸੜ ਗਿਆ?
ਹਾਂ, ਮੋਬਾਈਲ ਹੀ ਸੜ ਗਿਆ ਉੱਥੇ। ਮੈਂ ਘਰ ਆ ਕੇ ਕਹਿਤਾ ਕੁੜੀ ਨੂੰ ਵੀ ਅੱਗ ਲੱਗ ਗਈ ਹੈ।
ਕੀ ਕੀ ਸਮਾਨ ਸੜ ਗਿਆ?
ਔਰ ਕਈ ਸਮਾਨ, ਰਜਾਈਆਂ, ਬੈੱਡ।
ਅੱਛਾ।
ਹਾਂਜੀ।
ਕੁੜੀਆਂ ਕਿੰਨੇ ਹੈ ਤੇਰੇ?
ਕੁੜੇ ਪੰਜ ਨੇ।
ਬੱਚਾ ਮੁੰਡਾ ਇੱਕ ਹੈ?
ਮੇਰਾ ਨਾਮ ਨਰੇਸ਼ ਕੁਮਾਰ ਹੈ, ਮਕਾਨ ਗੁਰਦਿਆਲ ਦਾ ਹੈ। ਅੱਗ ਜੀ, ਉਹ ਕਹਿੰਦਾ ਜੀ ਮੈਂ ਮੋਬਾਈਲ ਲਾ ਕੇ ਬਾਹਰ ਆ ਕੇ ਬਹਿ ਗਿਆ।
ਚਾਰਜਿੰਗ ਲਾ ਕੇ?
ਬਾਅਦ ਚ ਦੇਖਿਆ ਵੀ ਧੂਆਂ ਕਿਵੇਂ ਨਿਕਲ ਰਿਹਾ ਅੰਦਰ, ਅਸੀਂ ਆ ਕੇ ਦੇਖਿਆ ਫਿਰ ਅੱਗ ਲੱਗ ਰਹੀ ਸੀ।
ਮੋਬਾਈਲ ਚਾਰਜਿੰਗ ਲਾ ਕੇ ਆਇਆ ਮੈਂ?
ਹਾਂਜੀ, ਮੋਬਾਈਲ ਚਾਰਜ ਲਾ ਕੇ ਆਇਆ, ਬਾਹਰ ਆ ਕੇ ਬਹਿ ਗਿਆ। ਬੈੱਡ ਵੀ ਸੜ ਗਿਆ ਜੀ, ਹੋਰ ਬਿਸਤਰੇ ਬੁਸਤਰੇ, ਕੱਪੜੇ ਕੁਪੜੇ ਸਭ ਕੁਝ ਸੜ ਗਿਆ।
ਕੁਛ ਵੀ ਨਹੀਂ ਰਿਹਾ ਸਭ ਕੁਝ।
ਧਰਮਿੰਦਰ ਸਿੰਘ ਜੀ, ਇੱਕ ਚਾਲੀ ਤੇ ਜੀ। ਹਾਂਜੀ।
ਤੇ ਅੱਗ ਲੱਗੀ ਘਰ ਘਰ 'ਚ, ਘਰ 'ਚ?
ਇਹ ਘਰ ਦੇ ਵਿੱਚ ਲੱਗੀ, ਇੱਕ ਰੂਮ ਦੇ ਵਿੱਚ ਲੱਗੀ ਹੈ ਜੀ। ਹਵਾ ਦੀ ਨਾ ਕ੍ਰੋਸਿੰਗ ਹੋਣ ਕਰਕੇ ਅੱਗ ਜ਼ਿਆਦਾ ਫੈਲੀ ਆ ਤੇ ਜ਼ਿਆਦਾਤਰ ਸਾਨੂੰ ਪਤਾ ਇਹ ਲੱਗ ਰਿਹਾ ਵੀ ਇਹ ਫੋਨ ਬਲਾਸਟ ਹੋ ਗਿਆ ਜੋ ਇਹਨਾਂ ਨੇ ਚਾਰਜਿੰਗ ਲਾਇਆ ਹੋਇਆ ਸੀ ਤੇ ਫਾਇਰ ਬ੍ਰਿਗੇਡ ਦੇ ਮੌਕੇ ਤੇ ਪਹੁੰਚ ਕੇ ਸਾਰੀ ਅੱਗ ਕੰਟਰੋਲ ਕੀਤੀ ਹੈ।
ਚਾਰਜਿੰਗ ਹੈ। ਤੇ ਅੰਦਰ ਸਾਰਾ ਕੁਝ ਸੜ ਗਿਆ?
ਹਾਂਜੀ, ਸਾਰਾ ਕੁਝ ਸੜ ਚੁੱਕਿਆ ਜੀ।
ਬੈੱਡ ਵਗੈਰਾ ਸਭ ਕੁਝ ਸੜ
ਹਾਂਜੀ ਹਾਂਜੀ, ਨਾਲ ਦੇ ਕਮਰੇ ਸਾਰਿਆਂ ਦਾ ਬਚਾਅ ਕੀਤਾ ਗਿਆ ਜੀ।
ਬਚਾ ਦੇ।
ਹਾਂਜੀ, ਬਾਕੀ ਸਾਰੇ ਕਮਰੇ ਬਚਾਤੇ ਆ, ਬਾਕੀ ਕੋਈ ਨੁ- ਉਹ ਨੁਕਸਾਨ ਨਹੀਂ ਹੋਇਆ ਇਹਨਾਂ ਦਾ, ਕੋਈ ਜਾਨੀ ਨੁਕਸਾਨ ਨਹੀਂ ਹੋਣ ਦਿੱਤਾ। ਮੌਕੇ ਤੇ ਪਹੁੰਚ ਕੇ ਬਚਾਅ ਕਰ ਲਿਆ।
ਮਾਲ ਮਾਲੀ ਨੁਕਸਾਨ ਹੈ?
ਹਾਂਜੀ, ਸਿਰਫ ਮਾਲੀ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.